ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦਿਨ ਦੇ ਵੱਜ ਗਏ ਆ ਜੀ ਨੌ, ਤੇ ਅੱਜ ਸਾਡੇ ਹਰੰਗੰਦ ਨੂੰ ਵੇਖਣ ਆਉਣ ਲੱਗੇ ਆ ਜੀ ਪ੍ਰਾਹੁਣੇ।
ਹਾਂਜੀ।
ਭੂਆ ਦਾ ਨੌ ਪੁੱਤ ਤੇ ਦੋ ਆਉਣ ਲੱਗੀਆਂ ਮਾਸੀਆਂ।
ਲੀਨ ਲੀਨ ਛਾਲਾਂ ਮਾਰਨ ਦੀ ਥੱਲੇ।
ਤੇ ਹੁਣ ਲੱਗੇ ਆ ਜੀ ਆਪਾਂ ਰੋਟੀ ਪਾਣੀ ਬਣਾਉਣ ਪਹਿਲਾਂ ਦੇ, ਫਿਰ ਇਹ ਆ ਵੀ ਪ੍ਰਾਹੁਣੇ ਲਾਗੇ ਬਹਿ ਜਾਣਗੇ।
ਨਾ ਕਰੋ ਪੁੱਤ।
ਤੇ ਪਕੌੜੇ ਪਕੌੜੇ ਵੀ ਕੱਢਣੇ ਆ।
ਹਾਂਜੀ।
ਪਕੌੜੇ ਵੀ ਆਂਦੇ ਕੱਢਣੇ ਆ। ਤੇ ਕਾਕਾ ਜਾਗਣ ਡਿਆ ਵਾ।
ਰੋਟੀ ਪਾਣੀ ਵੀ ਬਣਾਉਣਾ ਆ, ਪਕੌੜੇ ਵੀ ਕੱਢਣੇ ਆ।
ਕਾਕੇ
ਕਾਕੇ ਆਓ, ਬਾਏ ਕਰਦੇ ਕਾਕੇ ਸਾਰਿਆਂ ਨੂੰ। Bye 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 bye.
ਕਾਕਾ ਦੇਖਣਾ ਵਾ।
ਇਹ ਲੈ ਦੇਖੋ ਲੈ।
ਤੇ ਲਓ ਜੀ, ਫਿਰ ਜਦੋਂ ਆਉਂਦੇ ਆ ਤੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ, ਤੇ ਸਾਰੇ ਜਣੇ ਦੱਸਿਓ ਫਿਰ ਵੀ ਕਿੱਦਾਂ ਦੀ ਮੁਲਾਕਾਤ ਹੁੰਦੀ ਹੈ ਉਹਨਾਂ ਨਾਲ।
ਮੈਂ
ਤੇ ਠੀਕ ਆ ਜੀ।
ਹਾਂਜੀ ਠੀਕ ਹੈ ਜੀ, ਹੁਣ ਕੰਮ ਕਰ ਲਈਏ ਆਪਾਂ, ਟਾਈਮ ਕਿੰਨਾ ਹੋ ਗਿਆ ਆ।
ਹਾਂ, ਤੇ
ਤੇ ਮਿਲਦੇ ਆ ਆਪਾਂ ਫਿਰ ਜਦੋਂ ਪ੍ਰਾਹੁਣੇ ਆਉਣਗੇ ਤੇ ਫਿਰ ਉਹਨਾਂ ਨਾਲ ਮਿਲਾਵਾਂਗੇ।
ਠੀਕ ਆ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਸਤਿ ਸ੍ਰੀ ਅਕਾਲ। ਕੀ ਗੱਲ ਢਿੱਲੇ ਪੈ ਗਏ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਜੇ?
ਸਭ ਵਧੀਆ।
ਤੇ ਸਾਡੇ ਘਰੇ ਆਏ ਨੇ ਜੀ ਅੱਜ ਗੈਸਟ
ਹਾਂ।
ਕਾਕੇ ਨੂੰ ਦੇਖਣ।
ਕਾਕੇ ਨੂੰ ਦੇਖਣ ਵਾਸਤੇ। ਤੇ ਇਹ ਸਾਡੇ ਵੱਡੇ ਭੂਆ ਜੀ ਦੇ ਨੌ ਪੁੱਤ ਨੇ, ਤੇ ਇਹ ਇਹਨਾਂ ਦੀ ਮਤਲਬ ਵੀ ਬੇਟੀ ਆ, ਤੇ ਬੇਟੇ ਨੂੰ ਅੱਜ ਲੈ ਕੇ ਨਹੀਂ ਆਏ ਨਾਲ।
ਆਹੋ। ਬੇਟੀ। ਬੇਟਾ ਆਇਆ ਨਹੀਂ, ਬੇਟਾ ਬਸ ਪਤੰਗਾਂ ਚੜਾਉਣ ਤੇ ਬਿਜੀ ਜੀ।
ਉਹ ਬੇਟਾ ਖੁਦ ਹੀ ਨਹੀਂ ਆਏ।
ਹਾਂ।
ਨਿਆਣਿਆਂ ਨੂੰ ਬਸ ਇਹੀ ਆ ਕਿ ਹੁਣ ਬਸ ਗੁੱਡੇ ਉਡਾ ਲਈਏ ਤੇ।
ਹਾਂ, ਗੁੱਡੇ ਉਡਾ ਲਈਏ।
ਹਾਂਜੀ ਹਾਂਜੀ ਬਿਲਕੁਲ।
ਛੁੱਟੀ ਨਾ, ਛੁੱਟੀ ਦਾ ਲਾਹਾ ਲੈਣ ਡਏ ਆ।
ਹਾਂਜੀ ਹਾਂਜੀ।
ਹਾਂ।
ਸੀਜ਼ਨ ਹੋਣਾ ਅਸਲ 'ਚ।
ਹਾਂਜੀ ਹਾਂਜੀ।
ਹਾਂ, ਸੀਜ਼ਨ ਆ। ਹੂੰ। ਚਲੋ ਬਹੁਤ ਵਧੀਆ ਲੱਗਾ ਇੱਥੇ ਆਣ ਕੇ ਇਹਨਾਂ ਨੂੰ ਮਿਲ ਕੇ ਵੀ।
ਦੱਸੋ ਕੋਈ ਵਿਚਾਰ।
ਮਾਮੀ ਜੀ ਦੀ ਰੋਟੀ ਬਹੁਤ ਸਵਾਦ, ਬਹੁਤ ਜ਼ਿਆਦਾ ਸਵਾਦ।
ਰੋਡ ਬਸ ਆਓ ਤੁਸੀਂ ਵੀ ਕਿਤੇ ਵਿਜ਼ਿਟ ਕਰੋ ਤੇ ਸਾਡੀ ਮਾਮੀ ਦੇ ਹੱਥਾਂ ਦੀ ਰੋਟੀ ਖਾਓ, ਸਬਜ਼ੀ ਬਹੁਤ ਵਧੀਆ, ਯਾਨੀ ਕਿ ਨੰਬਰ ਵਨ। ਆਓ ਕਿਤੇ ਵਿਜ਼ਿਟ ਕਰੋ, ਮਿਲੋ ਤੁਸੀਂ ਵੀ।
ਸੁਮਨ ਨੇ ਦੋ ਖਾਣੀਆਂ ਹੀ ਤਿੰਨ ਖਾ ਲਈਆਂ।
ਤਿੰਨ। ਸਹੀ ਹੈ ਸਾਰਿਆਂ ਨੂੰ, ਬਹੁਤ ਵਧੀਆ। ਤੇ ਜੁਆਇੰਟ ਫੈਮਿਲੀ ਆ ਤੇ ਮਿਲ ਕੇ ਬਹੁਤ ਵਧੀਆ ਲੱਗਦਾ ਜਦੋਂ ਸਾਰੇ ਇੱਥੇ ਇਕੱਠੇ ਬਹਿੰਦੇ ਆ ਆਪਣਾ। ਤੇ ਆਹ ਸਾਡੇ ਮਾਮਾ ਜੀ ਆ, ਮਾਮੀ ਆ, ਨਹੁੰ ਆ, ਪੁੱਤ ਵਾ। ਤੇ
ਮੈਂ ਵਹੁਟੀ ਤੁਹਾਡੀ।
ਯਾਨੀ ਕਿ ਜਦੋਂ ਇੱਥੇ ਆਈਏ ਤੇ ਬਿਲਕੁਲ ਐ ਰਿਲੈਕਸ ਹੋ ਜਾਈਦਾ ਵਾ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਕਿਸੇ ਪਾਸੇ ਕੋਈ ਗੱਲਬਾਤ।
ਐਸੋ ਕਹਿੰਦੇ ਆ ਕਿ ਰਾਤ ਰਹੋ ਤੇ ਪਰ ਮੰਨਣ ਨਹੀਂ ਦਏ ਤੇ।
ਹਾਂ, ਨਹੀਂ ਰਾਤ ਰਿਹਾ ਬਹੁ ਨਹੀਂ ਚੱਲਣਾ, ਹੁਣ ਫਿਰ ਜਾਣਾ ਪੈਣਾ ਘਰੇ। ਤੇ ਬਾਕੀ ਬਹੁਤ ਵਧੀਆ। ਤੇ ਵੱਧ ਤੋਂ ਵੱਧ ਇਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਬਹੁਤ ਵਧੀਆ ਵੀਰ ਸਾਡਾ ਲਵਲੀ ਆ, ਬਿਲਕੁਲ ਮਾਡਲ ਆ, ਯਾਨੀ ਕਿ ਮਾਡਲ ਆ, ਮਾਡਲਾਂ 'ਚ ਨਹੀਂ ਗਿਆ ਪਰ ਇੱਥੇ ਕਰ ਰਿਹਾ। ਹਾਂ, ਨੰਬਰ ਵਨ ਆਦਮੀ ਆ। ਹਾਂ, ਚਲੋ ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ।
ਸੁਮਨ ਤੁਸੀਂ ਕੁਝ ਬੋਲੋ।
ਹਾਂਜੀ ਦੱਸੋ।
ਹਾਂ ਸੁਮਨ, ਤੁਸੀਂ ਦੱਸੋ ਕਿੱਦਾਂ ਲੱਗਾ ਤੁਹਾਨੂੰ?
ਨਹੀਂ, ਮੈਨੂੰ ਬਹੁਤ ਵਧੀਆ ਲੱਗਾ। ਇਹ ਮੇਰੇ ਪਾਪਾ ਦੇ ਨਾਨਕੇ ਆ।
ਹਾਂ।
ਮੈਂ I think so ਤਿੰਨ ਜਾਂ ਚਾਰ ਵਾਰੀ ਆ, ਬਹੁਤ ਦੇਰ ਬਾਅਦ ਆਈ ਆ, ਪਰ ਬਹੁਤ ਵਧੀਆ ਲੱਗਾ।
ਤੁਸੀਂ ਪ੍ਰਧਾਨ ਸਾਹਿਬ?
ਹੋਰ ਕੁਛ ਦੱਸੋ।
ਪ੍ਰਧਾਨ ਸਾਹਿਬ ਤੁਸੀਂ ਬੋਲੋ।
ਇਹ ਸਾਡੇ ਭੂਆ ਜੀ ਦਾ ਬੇਟਾ ਜੀ, ਇਹ
ਹਾਂਜੀ।
ਬਹੁਤ ਪਿਆਰ ਆ।
ਸਾਡੇ ਭਾਬੀ ਜੀ, ਇਹ ਸਾਡੀ ਬੇਟੀ ਆ।
ਹਾਂ, ਬਹੁਤ ਪਿਆਰ ਸਾਡਾ।
ਹੂੰ ਹੂੰ
ਸਾਡਾ ਬੜਾ ਪਿਆਰ ਜੀ, ਤੇ ਸ਼ੁਰੂ ਤੋਂ ਆਪਾਂ ਇੱਥੇ ਇਕੱਠੇ ਰਹਿੰਦੇ ਰਹੇ ਹਾਂ, ਖੇਡਦੇ ਰਹੇ ਹਾਂ।
ਹੂੰ। ਹਾਂ, ਬਿਲਕੁਲ।
ਚਲੋ ਪੁਰਾਣੀਆਂ ਯਾਦਾਂ ਫੇਰ ਸਾਡੇ ਬੱਚੇ ਅੱਗੇ
ਬਿਲਕੁਲ।
ਤਾਜ਼ਾ ਹੋ ਜਾਂਦੀਆਂ ਨੇ।
ਕਰੀ ਜਾਂਦੇ ਨੇ।
ਹਾਂ, ਹੂੰ
ਇਹ ਮੇਰਾ ਬੇਟਾ ਆ, ਇਹ ਮੇਰੇ ਚਾਚਾ ਜੀ ਆ, ਇਹ ਮੇਰੇ ਚਾਚੀ ਜੀ ਆ, ਇਹ ਨੂੰਹ ਆ ਸਾਡੀ, ਧੀ ਵੀ ਆ।
ਹੂੰ।
ਤੇ ਬੜਾ ਵਧੀਆ ਸਾਡਾ ਪਰਿਵਾਰ ਦਾ ਸਾਰੇ ਦਾ ਬਹੁਤ ਵਧੀਆ ਸਲੂਕ ਆ, ਬਹੁਤ ਵਧੀਆ ਚੱਲਦੇ ਆ ਆਪਾਂ ਸਾਰੇ ਜਣੇ, ਇੱਕ ਦੂਜੇ ਦੀ ਸਲਾਹ ਤੋਂ ਬਗੈਰ ਨਹੀਂ ਚੱਲਦੇ ਆਪਾਂ। ਬਹੁਤ ਵਧੀਆ ਇਹ ਮੁੰਡਾ ਆਪਣਾ ਲਵਲੀ।
ਅਸੀਂ ਤੇ ਸਾਰਿਆਂ ਨੂੰ ਮਤਲਬ ਇਹੀ ਕਹਿੰਦੇ ਆ ਵੀ ਇਕੱਠੇ ਰਹਿਣਾ ਚਾਹੀਦਾ ਆ,
ਹਾਂ ਹਾਂ,
ਇਕੱਠੇ ਰਹਿਣਾ, ਮਤਲਬ
ਹਨਾ।
ਇਹ ਲਵਲੀ ਆਪਣਾ ਮੁੰਡਾ ਬਹੁਤ ਵਧੀਆ।
ਕਿ ਸਰ ਸੰਦੇਸ਼ ਵੀ ਆ, ਵਧੀਆ ਵੀ ਆ ਕਿ ਹਰ ਫੈਮਿਲੀ ਜਿਹੜੀ ਜੁਆਇੰਟ ਰਹੋ, ਇਕੱਠੇ ਰਹੋ, ਮਿਲ ਜੁਲ ਕੇ ਰਹੋ।
ਹਾਂਜੀ। ਹਾਂਜੀ।
ਕੋਈ ਵੀ ਕੰਮ ਕਰਨਾ ਆਪਣੀ ਸਲਾਹ ਨਾ ਕਰੋ, ਠੀਕ ਹੈ ਨਾ?
ਹਾਂ, ਸਾਨੂੰ ਬੜਾ ਚਾਅ ਚੜ੍ਹਦਾ ਆ।
ਛੋਟੇ ਵੱਡਿਆਂ ਦੀ ਹਰ ਇੱਕ ਦੀ ਸਲਾਹ ਲਓ, ਹਾਂ ਵੀ ਅੱਜ ਅੱਜ ਅਸੀਂ ਆਹ ਕੰਮ ਕਰਨਾ ਜਾਂ ਕੋਈ ਵੀ ਕਰਨਾ ਵਾ ਤੇ ਕਿਸ ਤਰ੍ਹਾਂ ਕਰਨਾ, ਉਹ 'ਚ ਸਾਰਿਆਂ ਦੀ ਸਲਾਹ ਹੋਣੀ ਚਾਹੀਦੀ ਹੈ।
ਨਾ। ਹਾਂਜੀ,
ਕਿਸੇ ਨੂੰ ਕੋਈ ਗੁੱਸੇ ਨਾਰਾਜ਼ਗੀ ਨਾ ਕਰੋ, ਮਿਲ ਜੁਲ ਕੇ ਰਹੋ। ਯਾਨੀ ਕਿ ਜੋ ਜੁਆਇੰਟ ਫੈਮਿਲੀ ਯਾਨੀ ਇਕੱਠੇ ਰਹਿਣ 'ਚ ਜੋ ਫੈਮਿਲੀ 'ਚ ਫਾਇਦਾ ਵਾ ਨਾ, ਉਹ ਅਲੱਗ-ਅਲੱਗ 'ਚ ਕੋਈ ਫਾਇਦਾ ਨਹੀਂ।
ਨਹੀਂ, ਇਕੱਠਾ ਪਰਿਵਾਰ ਹੁੰਦਾ।
ਇਹ ਤਾਂ ਗੱਲ ਠੀਕ ਆ ਭਾਜੀ।
ਹਾਂਜੀ, ਤੇ ਸਾਰੇ ਮਿਲ ਜੁਲ ਕੇ ਰਹੋ ਤੇ ਬਾਕੀ ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਠੀਕ ਆ ਜੀ, ਓਕੇ, ਬਾਏ ਬਾਏ,
ਹਾਂਜੀ,
ਚਲੋ ਜੀ
ਸਤਿ
ਓਕੇ ਜੀ, ਸਤਿ ਸ਼੍ਰੀ
ਸਤਿ
ਠੀਕ ਹੈ
ਅਕਾਲ
ਸ਼੍ਰੀ ਅਕਾਲ
ਜੀ।
ਸ਼੍ਰੀ
ਜੀ।
ਜੀ ਸਾਰਿਆਂ ਨੂੰ।
ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਦਿਨ ਦੇ ਵੱਜ ਗਏ ਆ ਜੀ ਨੌ, ਤੇ ਅੱਜ ਸਾਡੇ ਹਰੰਗਦ ਨੂੰ ਵੇਖਣ ਆਉਣ ਲੱਗੇ ਆ ਜੀ ਪ੍ਰਾਹੁਣੇ, ਭੂਆ ਦਾ ਨੌ ਪੁੱਤ ਤੇ ਦੋ ਆਉਣ ਲੱਗੀਆਂ ਮਾਸੀਆਂ।
ਹਾਂਜੀ। ਲੀਨ ਲੀਨ ਛਾਲਾਂ ਮਾਰਨ ਦੀ ਥੱਲੇ।
ਤੇ ਹੁਣ ਲੱਗੇ ਆ ਜੀ ਆਪਾਂ ਰੋਟੀ ਪਾਣੀ ਬਣਾਉਣ ਪਹਿਲਾਂ ਦੇ, ਫਿਰ ਇਹ ਆ ਵੀ ਪ੍ਰਾਹੁਣੇ ਲਾਗੇ ਬਹਿ ਜਾਣਗੇ।
ਨਾ ਕਰੋ ਪੁੱਤ।
ਤੇ ਪਕੌੜੇ ਪਕੌੜੇ ਵੀ ਕੱਢਣੇ ਆ,
ਹਾਂਜੀ।
ਪਕੌੜੇ ਵੀ ਆਂਦੇ ਕੱਢਣੇ ਆ। ਤੇ ਕਾਕਾ ਜਾਗਣ ਡਿਆ ਵਾ।
ਰੋਟੀ ਪਾਣੀ ਵੀ ਬਣਾਉਣਾ ਆ, ਪਕੌੜੇ ਵੀ ਕੱਢਣੇ ਆ।
ਕਾਕੇ
ਕਾਕੇ ਆਓ, ਬਾਏ ਕਰਦੇ ਕਾਕੇ ਸਾਰਿਆਂ ਨੂੰ। Bye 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 bye. ਇਹ ਲੈ ਦੇਖੋ ਲੈ।
ਤੇ ਲਓ ਜੀ, ਫਿਰ ਜਦੋਂ ਆਉਂਦੇ ਆ ਤੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ, ਤੇ ਸਾਰੇ ਜਣੇ ਦੱਸਿਓ ਫਿਰ ਵੀ ਕਿੱਦਾਂ ਦੀ ਮੁਲਾਕਾਤ ਹੁੰਦੀ ਹੈ ਇਹਨਾਂ ਨਾਲ।
ਮੈਂ
ਤੇ ਠੀਕ ਆ ਜੀ।
ਹਾਂਜੀ ਠੀਕ ਹੈ ਜੀ, ਹੁਣ ਕੰਮ ਕਰ ਲਈਏ ਆਪਾਂ, ਟਾਈਮ ਕਿੰਨਾ ਹੋ ਗਿਆ ਆ।
ਹਾਂ, ਤੇ
ਤੇ ਮਿਲਦੇ ਆ ਆਪਾਂ ਫਿਰ ਜਦੋਂ ਪ੍ਰਾਹੁਣੇ ਆਉਣਗੇ ਤੇ ਫਿਰ ਉਹਨਾਂ ਨਾਲ ਮਿਲਾਵਾਂਗੇ।
ਠੀਕ ਆ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾਓ ਜੀ, ਸਤਿ ਸ੍ਰੀ ਅਕਾਲ। ਕੀ ਗੱਲ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ,
ਢਿੱਲੇ ਪੈ ਗਏ ਜੀ?
ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਾਰੇ, ਕੀ ਹਾਲ ਚਾਲ ਜੇ?
ਸਭ ਵਧੀਆ।
ਵਧੀਆ ਜੀ।
ਤੇ ਸਾਡੇ ਘਰੇ ਆਏ ਨੇ ਜੀ ਅੱਜ ਗੈਸਟ
ਹਾਂ।
ਕਾਕੇ ਨੂੰ ਦੇਖਣ।
ਕਾਕੇ ਨੂੰ ਦੇਖਣ ਵਾਸਤੇ। ਤੇ ਇਹ ਸਾਡੇ ਵੱਡੇ ਭੂਆ ਜੀ ਦੇ ਨੌ ਪੁੱਤ ਨੇ, ਤੇ ਇਹ ਇਹਨਾਂ ਦੀ ਮਤਲਬ ਵੀ ਬੇਟੀ ਆ, ਤੇ ਬੇਟੇ ਨੂੰ ਅੱਜ ਲੈ ਕੇ ਨਹੀਂ ਆਏ ਨਾਲ।
ਆਹੋ। ਬੇਟੀ।
ਬੇਟਾ ਖੁਦ ਹੀ ਨਹੀਂ ਆਏ।
ਬੇਟਾ ਆਇਆ ਨਹੀਂ, ਬੇਟਾ ਬਸ ਪਤੰਗਾ ਚੜਾਉਣ ਤੇ ਬਿਜੀ ਜੀ। ਹਾਂ
ਨਿਆਣਿਆਂ ਨੂੰ ਬਸ ਇਹੀ ਆ ਕਿ ਹੁਣ ਬਸ ਗੁੱਡੇ ਡਾਲੀਏ ਤੇ।
ਹਾਂ, ਗੁੱਡੇ ਉਡਾ ਲਈਏ।
ਹਾਂਜੀ ਹਾਂਜੀ, ਬਿਲਕੁਲ।
ਛੁੱਟੀ ਨਾ, ਛੁੱਟੀ ਦਾ ਲਾਹਾ ਲੈਣ ਡਏ ਆ।
ਹਾਂਜੀ ਹਾਂਜੀ।
ਹਾਂ।
ਸੀਜ਼ਨ ਹੋਣਾ ਅਸਲ 'ਚ।
ਹਾਂਜੀ ਹਾਂਜੀ।
ਹਾਂ, ਸੀਜ਼ਨ ਆ। ਹੂੰ। ਚਲੋ ਬਹੁਤ ਵਧੀਆ ਲੱਗਾ ਇੱਥੇ ਆਣ ਕੇ ਇਹਨਾਂ ਨੂੰ ਮਿਲ ਕੇ ਵੀ।
ਦੱਸੋ ਕੋਈ ਵਿਚਾਰ।
ਮਾਮੀ ਜੀ ਦੀ ਰੋਟੀ ਬਹੁਤ ਸਵਾਦ।
ਬਸ ਆਓ ਤੁਸੀਂ ਵੀ ਕਿਤੇ ਵਿਜ਼ਿਟ ਕਰੋ ਤੇ ਸਾਡੀ ਮਾਮੀ ਦੇ ਹੱਥਾਂ ਦੀ ਰੋਟੀ ਖਾਓ, ਸਬਜ਼ੀ ਬਹੁਤ ਵਧੀਆ, ਯਾਨੀ ਕਿ ਨੰਬਰ ਵਨ।
ਬਹੁਤ ਜ਼ਿਆਦਾ ਸਵਾਦ।
ਆਓ ਕਿਤੇ ਵਿਜ਼ਿਟ ਕਰੋ, ਮਿਲੋ ਤੁਸੀਂ ਵੀ।
ਸੁਮਨ ਨੇ ਦੋ ਖਾਣੀਆਂ ਹੀ, ਤਿੰਨ ਖਾਧੀਆਂ।
ਤਿੰਨ ਸਹੀ ਹੈ ਸਾਰਿਆਂ ਨੂੰ, ਬਹੁਤ ਵਧੀਆ। ਤੇ ਜੁਆਇੰਟ ਫੈਮਿਲੀ ਆ ਤੇ ਮਿਲ ਕੇ ਬਹੁਤ ਵਧੀਆ ਲੱਗਦਾ ਜਦੋਂ ਸਾਰੇ ਇੱਥੇ ਇਕੱਠੇ ਬਹਿੰਦੇ ਆ ਆਪਣਾ। ਤੇ ਆਹ ਸਾਡੇ ਮਾਮਾ ਜੀ ਆ, ਮਾਮੀ ਆ, ਨਹੁੰ ਆ, ਪੁੱਤ ਵਾ ਤੇ ਵਹੁਟੀ।
ਮੈਂ ਵਹੁਟੀ ਤੁਹਾਡੀ।
ਤੇ ਯਾਨੀ ਕਿ ਜਦੋਂ ਇੱਥੇ ਆਈਏ ਤੇ ਬਿਲਕੁਲ ਐ ਰਿਲੈਕਸ ਹੋ ਜਾਈਦਾ ਵਾ, ਕਿਸੇ ਗ- ਚੀਜ਼ ਦੀ ਟੈਨਸ਼ਨ ਨਹੀਂ, ਕਿਸੇ ਪਾਸੇ ਕੋਈ ਗੱਲਬਾਤ ਹਾਂ।
ਅਸੀਂ ਸੋ ਕਹਿੰਦੇ ਆ ਕਿ ਰਾਤ ਰਹੋ ਤੇ ਪਰ ਮੰਨਣ ਨਹੀਂ ਡਏ ਤੇ।
ਨਹੀਂ, ਰਾਤ ਰਿਹਾ ਬਹੁ ਨਹੀਂ ਚੱਲਣਾ ਹੁਣ, ਫਿਰ ਜਾਣਾ ਪੈਣਾ ਘਰੇ। ਤੇ ਬਾਕੀ ਬਹੁਤ ਵਧੀਆ। ਤੇ ਵੱਧ ਤੋਂ ਵੱਧ ਇਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਬਹੁਤ ਵਧੀਆ। ਵੀਰ ਸਾਡਾ ਲਵਲੀ ਆ, ਬਿਲਕੁਲ ਮਾਡਲ ਆ, ਯਾਨੀ ਕਿ ਮਾਡਲ ਆ, ਮਾਡਲਾਂ 'ਚ ਨਹੀਂ ਗਿਆ ਪਰ ਇੱਥੇ ਕਰ ਰਿਹਾ। ਹਾਂ, ਨੰਬਰ ਵਨ ਆਦਮੀ ਆ। ਹਾਂ, ਚਲੋ ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ।
ਸੁਮਨ, ਤੁਸੀਂ ਕੁਝ ਬੋਲੋ।
ਹਾਂਜੀ, ਦੱਸੋ ਕੁਛ।
ਹਾਂ ਸੁਮਨ, ਤੁਸੀਂ ਦੱਸੋ ਕਿੱਦਾਂ ਲੱਗਾ ਤੁਹਾਨੂੰ?
ਨਹੀਂ, ਮੈਨੂੰ ਬਹੁਤ ਵਧੀਆ ਲੱਗਾ। ਇਹ ਮੇਰੇ ਪਾਪਾ ਦੇ ਨਾਨਕੇ ਆ।
ਹਾਂ।
ਮੈਂ I think so ਤਿੰਨ ਜਾਂ ਚਾਰ ਵਾਰੀ ਆ, ਬਹੁਤ ਦੇਰ ਬਾਅਦ ਆਈ ਆ, ਪਰ ਬਹੁਤ ਵਧੀਆ ਲੱਗਾ।
ਹਮ, ਹਮ।
ਤੁਸੀਂ ਪ੍ਰਧਾਨ ਸਾਹਿਬ।
ਹੋਰ ਕੁਛ ਦੱਸੋ।
ਪ੍ਰਧਾਨ ਸਾਹਿਬ ਤੁਸੀਂ ਬੋਲੋ।
ਇਹ ਸਾਡੇ ਭੂਆ ਜੀ ਦਾ ਬੇਟਾ ਜੀ, ਇਹ
ਹਾਂਜੀ।
ਬਹੁਤ ਪਿਆਰ ਆ।
ਸਾਡੇ ਭਾਬੀ ਜੀ, ਇਹ ਸਾਡੀ ਬੇਟੀ ਆ।
ਹਾਂ, ਬਹੁਤ ਪਿਆਰ ਸਾਡਾ।
ਹਮ, ਹਮ,
ਸਾਡਾ ਬੜਾ ਪਿਆਰ ਜੀ ਤੇ ਸ਼ੁਰੂ ਤੋਂ ਆਪਾਂ ਇੱਥੇ ਇਕੱਠੇ ਰਹਿੰਦੇ ਰਹੇ ਹਾਂ, ਖੇਡਦੇ ਰਹੇ ਹਾਂ।
ਹਮ। ਹਾਂ ਬਿਲਕੁਲ,
ਚਲੋ ਪੁਰਾਣੀਆਂ ਯਾਦਾਂ ਫੇਰ ਸਾਡੇ ਬੱਚੇ ਅੱਗੇ
ਬਿਲਕੁਲ।
ਤਾਜ਼ਾ ਹੋ ਜਾਂਦੀਆਂ।
ਕਰੀ ਜਾਂਦੇ ਨੇ। ਇਹ ਮੇਰਾ ਬੇਟਾ ਆ, ਇਹ ਮੇਰੇ ਚਾਚਾ ਜੀ ਆ, ਇਹ ਮੇਰੇ ਚਾਚੀ ਜੀ ਆ, ਇਹ ਨੂੰਹ ਆ ਸਾਡੀ, ਧੀ ਵੀ ਆ।
ਹਮ, ਹਮ।
ਤੇ ਬੜਾ ਵਧੀਆ ਸਾਡਾ ਪਰਿਵਾਰ ਦਾ ਸਾਰੇ ਦਾ ਬਹੁਤ ਵਧੀਆ ਸਲੂਕ ਆ, ਬਹੁਤ ਵਧੀਆ ਚੱਲਦੇ ਆ ਆਪਾਂ ਸਾਰੇ ਜਣੇ। ਇੱਕ ਦੂਜੇ ਦੀ ਸਲਾਹ ਤੋਂ ਬਗੈਰ ਨਹੀਂ ਚੱਲਦੇ ਆਪਾਂ। ਬਹੁਤ ਵਧੀਆ ਇਹ ਮੁੰਡਾ ਆਪਣਾ ਲਵਲੀ।
ਅਸੀਂ ਤੇ ਸਾਰਿਆਂ ਨੂੰ ਮਤਲਬ ਇਹੀ ਕਹਿੰਦੇ ਆ ਵੀ ਇਕੱਠੇ ਰਹਿਣਾ ਚਾਹੀਦਾ ਆ,
ਹਾਂ ਹਾਂ,
ਇਕੱਠੇ ਰਹਿਣਾ, ਮਤਲਬ
ਹਨਾ।
ਇਹ ਲਵਲੀ ਆਪਣਾ ਮੁੰਡਾ ਬਹੁਤ ਵਧੀਆ।
ਕਿ ਸ- ਸੰਦੇਸ਼ ਵੀ ਆ ਵਧੀਆ ਵੀ ਆ ਕਿ ਹਰ ਫੈਮਿਲੀ ਜਿਹੜੀ ਜੁਆਇੰਟ ਰਹੋ, ਇਕੱਠੇ ਰਹੋ, ਮਿਲ ਜੁਲ ਕੇ ਰਹੋ।
ਹਾਂਜੀ। ਹਾਂਜੀ।
ਕੋਈ ਵੀ ਕੰਮ ਕਰਨਾ ਆਪਣੀ ਸਲਾਹ ਨਾ ਕਰੋ, ਠੀਕ ਹੈ ਨਾ?
ਹਾਂ, ਸਾਨੂੰ ਬੜਾ ਚਾਅ ਚੜ੍ਹਦਾ ਆ।
ਛੋਟੇ ਵੱਡਿਆਂ ਦੀ ਹਰ ਇੱਕ ਦੀ ਸਲਾਹ ਲਓ, ਹਾਂ ਵੀ ਅੱਜ ਅੱਜ ਅਸੀਂ ਆਹ ਕੰਮ ਕਰਨਾ ਜਾਂ ਕੋਈ ਵੀ ਕਰਨਾ ਵਾ ਤੇ ਕਿਸ ਤਰ੍ਹਾਂ ਕਰਨਾ, ਉਹ 'ਚ ਸਾਰਿਆਂ ਦੀ ਸਲਾਹ ਹੋਣੀ ਚਾਹੀਦੀ ਹੈ।
ਨਾ। ਹਾਂਜੀ,
ਕਿਸੇ ਨੂੰ ਕੋਈ ਗੁੱਸੇ ਨਾਰਾਜ਼ਗੀ ਨਾ ਕਰੋ, ਮਿਲ ਜੁਲ ਕੇ ਰਹੋ। ਯਾਨੀ ਕਿ ਜੋ ਜੁਆਇੰਟ ਫੈਮਿਲੀ ਯਾਨੀ ਇਕੱਠੇ ਰਹਿਣ 'ਚ ਜੋ ਫੈਮਿਲੀ 'ਚ ਫਾਇਦਾ ਵਾ ਨਾ, ਉਹ ਅਲੱਗ-ਅਲੱਗ 'ਚ ਕੋਈ ਫਾਇਦਾ ਨਹੀਂ।
ਇਕੱਠਾ ਪਰਿਵਾਰ ਆ ਸਾਡਾ।
ਇਹ ਤਾਂ ਗੱਲ ਠੀਕ ਆ ਭਾਜੀ।
ਹਾਂਜੀ, ਤੇ ਸਾਰੇ ਮਿਲ ਜੁਲ ਕੇ ਰਹੋ ਤੇ ਬਾਕੀ ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਠੀਕ ਆ ਜੀ, ਓਕੇ, ਬਾਏ ਬਾਏ,
ਹਾਂਜੀ,
ਚਲੋ ਜੀ,
ਸਤਿ
ਓਕੇ ਜੀ, ਸਤਿ ਸ਼੍ਰੀ
ਸਤਿ
ਠੀਕ
ਅਕਾਲ
ਸ਼੍ਰੀ ਅਕਾਲ
ਸ਼੍ਰੀ
ਜੀ
ਹੈ ਜੀ।
ਜੀ।
ਸਾਰਿਆਂ ਨੂੰ।
ਅਕਾਲ।